ਜਦੋਂ ਕੋਠੀ ਨੂੰ ਤੁਸੀਂ ਦੇਖੋਗੇ ਤੁਹਾਡੇ ਸਾਰਿਆਂ ਦੇ ਦਿਲ ਨੂੰ ਲੱਗ ਜੂਗੀ, ਕੋਠੀ ਇੰਨੀ ਜ਼ਿਆਦਾ ਸੋਹਣੀ ਤਿਆਰ ਹੋਈ ਹੈ। ਬਾਕੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਵਧੀਆ ਰੇਟ ਹੈ, ਵਧੀਆ ਕੋਠੀ ਹੈ, ਵਧੀਆ ਲੋਕੇਸ਼ਨ ਹੈ। ਤੇ ਗੱਲਬਾਤ ਆਪਾਂ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਤੁਸੀਂ ਨੋਟ ਕਰ ਲਓ। ਨੰਬਰ ਆਪਣਾ ਸਕਰੀਨ ਤੇ ਹਮੇਸ਼ਾ ਲਿਖਿਆ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣੇ ਚੈਨਲ ਦਾ ਨੰਬਰ ਹੈ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਹੜੇ ਮਾਲਕ ਨੇ ਕੋਠੀ ਦੇ, ਉਹਨਾਂ ਨੇ ਕੋਠੀ ਨੂੰ ਤਿਆਰ ਕਰਵਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਸਾਰਾ ਕੰਮ A to Z, ਜਿੰਨਾ ਵੀ ਕੰਮ ਹੁੰਦਾ ਹੈਗਾ, ਸਾਰਾ A to Z ਕੋਠੀ ਦਾ ਕਰਵਾ ਰੱਖਿਆ ਹੈ। ਤੁਸੀਂ ਕੋਠੀ ਦੇਖੋਗੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਤੇ ਬਾਹਰੋਂ ਫਰੰਟ ਸਾਰਾ ਤੁਸੀਂ ਦੇਖ ਲਿਆ ਹੋਊਗਾ, ਬਹੁਤ ਵਧੀਆ ਫਰੰਟ ਆਪਾਂ ਨੂੰ ਮਿਲੂਗਾ। ਤੇ ਹੁਣ ਆਪਾਂ ਜਿੱਥੇ ਖੜੇ ਆ, ਆਹ ਸਾਰਾ ਪੋਰਚ ਏਰੀਆ ਆ ਗਿਆ। ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ। ਬਾਕੀ ਜੋੜੀਆਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਅੰਦਰੋਂ ਕੋਠੀ ਹੈ ਕਿਹੋ ਜਿਹੀ ਹੋਵੇਗੀ। ਤੇ ਮੇਨ ਗੇਟ ਤੁਸੀਂ ਦੇਖ ਲਿਆ ਸੀਗਾ, ਮੇਨ ਗੇਟ ਵੀ ਬਹੁਤ ਵਧੀਆ ਤੇ ਪੂਰਾ ਹੈਵੀ ਇਹਨਾਂ ਨੇ ਲਗਵਾ ਰੱਖਿਆ ਸੀਗਾ। ਅੰਦਰ ਆਪਾਂ ਐਂਟਰ ਕਰ ਗਏ। ਜਦੋਂ ਆਪਾਂ ਅੰਦਰ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ। ਤੁਸੀਂ ਦੇਖੋ ਜੀ ਕਿਚਨ, ਪਹਿਲਾਂ ਕਿਚਨ ਦਾ ਟੋਟਲ ਕੰਮ ਇਹਨਾਂ ਨੇ ਕਰਵਾ ਰੱਖਿਆ। ਜਿੰਨਾ ਵੀ ਲੱਕੜ ਦਾ ਕੰਮ ਹੁੰਦਾ, ਸਾਰਾ ਲੱਕੜ ਦਾ ਕੰਮ ਹੋਇਆ। ਸ਼ੀਸ਼ੇ ਵਗੈਰਾ ਜਿੰਨੇ ਵੀ ਹੁੰਦੇ ਆ, ਸਾਰਾ ਕੁਝ ਵਧੀਆ ਜੀ। ਮਾਡਰਨ ਤਰੀਕੇ ਦਾ ਕਿਚਨ ਤਿਆਰ ਹੋਇਆਗਾ। ਬਾਕੀ ਕਮੀ ਪੇਸ਼ੀ ਆਪਾਂ ਨੂੰ ਕੋਈ ਵੀ ਨਹੀਂ ਮਿਲਣੀ। ਬਾਕੀ ਤੁਸੀਂ ਡਰਾਇੰਗ ਰੂਮ ਦੇਖੋ ਜੀ, ਉੱਪਰੋਂ ਡਾਊਨ ਸੀਲਿੰਗ ਦੇਖੋ, ਡਰਾਇੰਗ ਰੂਮ ਦਾ ਕੰਮ ਦੇਖੋ ਕਿੰਨੇ ਸ਼ੌਂਕ ਨਾਲ ਹੋਇਆਗਾ। ਬਾਕੀ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਡਰਾਇੰਗ ਰੂਮ ਮਿਲ ਜੂਗਾ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵੀਡੀਓ ਵੀ ਪਸੰਦ ਆ ਰਹੀ ਹੋਊਗੀ ਤੇ ਤੁਹਾਨੂੰ ਆਪਣੀ ਇਹ ਜਿਹੜੀ ਕੋਠੀ ਹੈ ਆ ਵੀ ਤੁਹਾਨੂੰ ਪਸੰਦ ਆ ਰਹੀ ਹੋਊਗੀ। ਬਾਕੀ ਤੁਸੀਂ ਦੇਖ ਲਓ ਤੇ ਸਾਰਾ ਲੋਬੀ ਏਰੀਆ ਆ ਗਿਆ। ਲੋਬੀ ਦੇ ਵਿੱਚ ਆਪਾਂ ਨੂੰ ਇੱਕ ਪਾਸੇ ਇੱਕ ਆਪਾਂ ਨੂੰ ਮਿਲ ਜੂਗਾ ਵਾਸ਼ ਬੇਸਿਨ ਤੇ ਦੋ ਬੈੱਡਰੂਮ ਸੈੱਟ ਮਿਲ ਜਾਣਗੇ। ਪਹਿਲੇ ਬੈੱਡਰੂਮ ਦੇ ਅੰਦਰ ਆਪਾਂ ਐਂਟਰ ਕਰ ਗਏ। ਤੁਸੀਂ ਦੇਖੋ ਜਿੱਧਰਲੀ ਸਾਈਡ ਬੈੱਡ ਦੀ ਢੂਹ ਹੈ ਤੇ ਬੈਕ ਸਾਈਡ ਦੇਖੋ ਪੂਰਾ ਵਧੀਆ ਡਿਜ਼ਾਈਨ ਆਪਾਂ ਨੂੰ ਮਿਲ ਜੂਗਾ। ਬੈੱਡਰੂਮ ਪੂਰਾ ਵਧੀਆ ਖੁੱਲ੍ਹਾ ਡੁੱਲਾ ਮਿਲ ਜੂਗਾ। ਬਾਕੀ ਆਪਾਂ ਕੱਲੀ ਕੱਲੀ ਗੱਲ ਕਰਾਂਗੇ ਜੀ, ਕੋਈ ਇੱਦਾਂ ਨਹੀਂ ਵੀ ਅੱਧ ਪਚੱਜੀ ਜੀ ਗੱਲ ਕਰਕੇ ਛੱਡ ਦਾਂਗੇ। ਜੇ ਆਪਾਂ ਗੱਲ ਕਰੀਏ ਜਗ੍ਹਾ ਦੀ ਤਾਂ ਆਪਾਂ ਨੂੰ ਛੇ ਮਰਲੇ ਜਗ੍ਹਾ ਮਿਲੂਗੀ। ਛੇ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਕੋਠੀ ਦਾ ਕੰਮ ਜਿਹੜਾ ਜਿੰਨਾ ਵੀ ਹੋਇਆ ਬਹੁਤ ਸ਼ੌਂਕ ਨਾਲ ਹੋਇਆ ਜੀ। ਇੱਕ ਰੁਪਈਆ ਕੋਠੀ ਭਾਲਦੀ ਨਹੀਂ ਕਿਸੇ ਪਾਸੋਂ ਵੀ।
ਇਹ ਕੋਠੀ ਵੀ ਸੋਹਣੀ ਹੈ ਤੇ ਕੋਠੀ ਦਾ ਜਿੰਨਾ ਕੰਮ ਹੋਇਆ ਉਹ ਵੀ ਸੋਹਣਾ ਹੋਇਆਗਾ। ਬਾਕੀ ਜੇ ਆਪਾਂ ਬਾਥਰੂਮ ਦੀ ਗੱਲ ਕਰੀਏ ਤਾਂ ਆਪਾਂ ਨੂੰ ਆ ਜਿਹੜਾ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਮੂਹਰਲੇ ਪਾਸੇ ਆਪਾਂ ਨੂੰ ਇੱਕ ਬਾਥਰੂਮ ਮਿਲ ਜੂਗਾ। ਇਹ ਲੋਬੀ ਨਾਲ ਵੀ ਲੱਗਦਾ ਤੇ ਆਪਣਾ ਬੈੱਡਰੂਮ ਨਾਲ ਵੀ ਹੋ ਗਿਆ ਸੀ। ਲੋਬੀ ਦਾ ਇਹ ਬਾਥਰੂਮ ਆ ਗਿਆ ਤੇ ਵਧੀਆ ਜੀ, ਇਹਦੇ ਵਿੱਚ ਸਟੈਂਡਿੰਗ ਸ਼ੀਟ ਲੱਗੀ ਹੋਈ ਆ। ਬਾਕੀ ਜੋ ਵੀ ਟੂਟੀਆਂ ਦਾ ਜੋ ਵੀ ਕੰਮ ਹੁੰਦਾ ਸਾਰਾ A to Z ਹੋਇਆ ਤੇ ਪੌੜੀਆਂ ਦੇ ਨਾਲ ਲੱਗਵੀਂ ਆਪਾਂ ਨੂੰ ਥੋੜੀ ਸਪੇਸ ਵੀ ਮਿਲ ਜੂਗੀ। ਬਾਕੀ ਜੇ ਆਪਾਂ ਪੌੜੀਆਂ ਦੀ ਗ੍ਰਿਲ ਦੀ ਗੱਲ ਕਰੀਏ ਤਾਂ ਗ੍ਰਿਲ ਇਹਨਾਂ ਨੇ ਬਹੁਤ ਵਧੀਆ ਲਵਾਈ ਹੋਈ ਹੈ ਸ਼ੀਸ਼ੇ ਵਾਲੀ, ਤੇ ਮਾਡਰਨ ਤਰੀਕੇ ਨਾਲ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਕੋਠੀ ਦਾ ਕੰਮ ਹੈ ਜਿਹੜਾ ਇੱਕ ਨੰਬਰ ਇਹਨਾਂ ਨੇ ਕਰਵਾਇਆ ਹੋਇਆ ਹੈ। ਬਾਕੀ ਤੁਸੀਂ ਦੇਖ ਲਓ, ਗ੍ਰਿਲ ਦੇਖ ਲਓ, ਬਾਕੀ ਕੋਠੀ ਦਾ ਕੰਮ ਦੇਖ ਲਓ ਤੇ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਹੈ ਜਿਹੜੀ ਵਧੀਆ ਲੱਗ ਰਹੀ ਹੋਵੇਗੀ। ਤੇ ਵਧੀਆ ਲੱਗ ਰਹੀ ਹੈ ਤਾਂ ਨੀਚੇ ਸਾਰੇ ਲਾਈਕ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਤੇ ਲਾਈਕ ਕਰਨਾ ਨਾ ਭੁੱਲਿਓ ਜੀ। ਤੇ ਚੈਨਲ ਨੂੰ Subscribe ਵੀ ਕਰ ਦਿਓ ਜਿੰਨੇ ਤੁਸੀਂ ਪਹੁੰਚੇ ਹੋ, Subscribe ਕਰਨਾ ਨਾ ਭੁੱਲਿਓ। ਤੇ Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਉੱਪਰ ਆਪਾਂ ਪਹੁੰਚ ਗਏ। ਇੱਕ ਤਾਂ ਪਹਿਲਾਂ ਆਪਾਂ ਨੂੰ ਲੋਬੀ ਏਰੀਆ ਮਿਲ ਜੂਗਾ ਤੇ ਇੱਕ ਆਪਾਂ ਨੂੰ ਬੈੱਡਰੂਮ ਮਿਲ ਜੂਗਾ ਉੱਪਰ। ਡਬਲ ਸਟੋਰੀ ਕੋਠੀ ਬਣੀ ਹੋਈ ਆ, ਜਿਵੇਂ ਕਿ ਆਪਾਂ ਉੱਪਰ ਖੜੇ ਆ। ਆ ਜਿਹੜਾ ਬੈੱਡਰੂਮ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਵੀ ਮਿਲ ਜੂਗਾ। ਜਿਵੇਂ ਦਾ ਕੰਮ ਨੀਚੇ ਹੋਇਆ ਉਵੇਂ ਦਾ ਕੰਮ ਸੇਮ ਇਹਨਾਂ ਨੇ ਸੋਹਣਾ ਉੱਪਰੋਂ ਵੀ ਕਰਵਾ ਰੱਖਿਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਫਲੋਰ ਟਾਈਲਾਂ ਆਪਾਂ ਨੂੰ ਲੱਗੀਆਂ ਹੋਈਆਂ ਵਧੀਆ ਕੁਆਲਿਟੀ ਦੀਆਂ ਮਿਲ ਜਾਣਗੀਆਂ। ਬਾਕੀ ਬਾਹਰਲੀ ਸਾਈਡ ਆਪਾਂ ਨੂੰ ਓਪਨ ਜਗ੍ਹਾ ਵੀ ਮਿਲ ਜੂਗੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੇ ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਆਪਾਂ ਨੂੰ ਪੌੜੀ ਮਿਲ ਜਾਊਗੀ। ਤੇ ਉੱਪਰ ਆਪਾਂ ਨੂੰ ਇੱਕ ਪੂਜਾ ਰੂਮ ਮਿਲ ਜੂਗਾ। ਠੀਕ ਹੈ ਜੀ, ਪੂਜਾ ਰੂਮ ਤੁਸੀਂ ਪਿੱਛੇ ਦੇਖਿਆ ਵੀ ਸੀਗਾ। ਬਾਕੀ ਉੱਪਰੋਂ ਤੁਸੀਂ ਕੋਠੀ ਦੇਖ ਲਓ ਤੇ ਜੋੜੀਆਂ ਦੇਖ ਲਓ, ਸਾਰਾ ਕੰਮ ਵਧੀਆ ਟੋਟਲ ਹੋਏਗਾ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ, ਜਿਹੜਾ ਰੇਟ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜਿਆ ਉਹ ਚਾਲੀ ਲੱਖ ਰੁਪਈਆ ਲਾ ਕੇ ਭੇਜਿਆ। ਮਾਲਕ ਨੇ ਕਿਹਾ ਵੀ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ। ਇੱਕ ਵਾਰੀ ਚਾਲੀ ਲੱਖ ਰੁਪਈਆ ਡਿਮਾਂਡ ਹੈ। ਕਿਸੇ ਨੂੰ ਪਸੰਦ ਜੇ ਕੋਠੀ ਆਉਂਦੀ ਹੈ ਤਾਂ ਮਾਲਕ ਕਹਿੰਦੇ ਨੇ ਆ ਕੇ ਦੇਖ ਸਕਦੇ ਹੋ। ਤੇ ਕਿਸੇ ਨੂੰ ਪਸੰਦ ਆਈ ਹੈ ਜੀ, ਜਿੰਨੀਆਂ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਜਿੰਨੇ ਮੇਰੇ ਵੱਡੇ ਬਜ਼ੁਰਗ, ਜਿੰਨੇ ਮੇਰੇ ਭਰਾ ਦੇਖ ਰਹੇ ਹੋ, ਤੁਹਾਨੂੰ ਪਸੰਦ ਆਈ ਹੈ ਕੋਠੀ, ਕੋਈ ਖਰੀਦਣ ਦਾ ਚਾਹਵਾਨ ਹੈ, ਕੋਈ ਦੇਖਣ ਦਾ ਚਾਹਵਾਨ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਤੇ ਕੋਠੀ ਵਧੀਆ ਬਣੀ ਹੋਈ ਹੈ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਖਾਸ ਏਰੀਆ ਇਹਨਾਂ ਨੂੰ ਲੱਗਦਾ ਜੀ। ਗੁਰਦਾਸਪੁਰ ਮੇਨ ਬਾਜ਼ਾਰ ਜਿਹੜਾ ਹੈਗਾ ਉਹ ਤੋਂ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਇਹਨਾਂ ਦਾ ਆਹ ਘਰ ਹੈ ਜੀ। ਇਹਨਾਂ ਦੀ ਕੋਠੀ ਤੁਹਾਨੂੰ ਮਿਲ ਜੂਗੀ। ਖਾਸ ਗੁਰਦਾਸਪੁਰ ਹੀ ਹੋ ਗਿਆ ਜੀ ਇੱਕ ਹਿਸਾਬ ਦਾ। ਤੇ ਚਾਲੀ ਲੱਖ ਰੁਪਈਆ ਡਿਮਾਂਡ ਹੈ, ਉਹ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ। ਬਾਕੀ ਜੇ ਆਪਾਂ ਨੀਚੇ ਦੀ ਗੱਲ ਕਰੀਏ, ਇੱਕ ਆਪਾਂ ਨੂੰ ਸਟੋਰ ਰੂਮ ਵੀ ਨੀਚੇ ਮਿਲ ਜੂਗਾ।
ਸਟੋਰ ਰੂਮ ਵੀ ਮਿਲ ਜੂਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਜੀ। ਵੀਡੀਓ ਸਕਰੀਨ ਤੇ ਤੁਹਾਡੇ ਸਾਹਮਣੇ ਚੱਲ ਰਹੀ ਹੈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਸਾਰੇ ਲਾਜ਼ਮੀ ਕਰ ਦਿਓ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਕੋਠੀ ਦੇ, ਉਹਨਾਂ ਦਾ ਤੁਹਾਨੂੰ ਮੈਂ ਨੰਬਰ ਵੀ ਨੋਟ ਕਰਵਾ ਦੇਣਾ ਜੀ। ਨੰਬਰ ਹੈ ਉਹਨਾਂ ਦਾ ਅਠੱਤਰ ਅੱਠ ਸੌ ਸਤਾਸੀ ਤਰੇਹਠ ਦੋ ਸੌ ਚੁਰਾਸੀ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਅਠੱਤਰ ਅੱਠ ਸੌ ਸਤਾਸੀ ਤਰੇਹਠ ਦੋ ਸੌ ਚੁਰਾਸੀ। ਗੁਰਮੁਖ ਸਿੰਘ ਇਹਨਾਂ ਦਾ ਨਾਮ ਹੈ ਜੀ ਤੇ ਇਹਨਾਂ ਨੂੰ ਫੋਨ ਲਾ ਲਿਓ ਜੇ ਕੋਈ ਗੱਲ ਕਿਸੇ ਵੀ ਤਰ੍ਹਾਂ ਦੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਕੋਠੀ ਬਹੁਤ ਸੋਹਣੀ ਹੈ ਜੀ, ਬਹੁਤ ਵਧੀਆ ਕੋਠੀ ਆ, ਰੀਝਾਂ ਨਾਲ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਤੇ ਜੇ ਆਪਾਂ ਇਹਨਾਂ ਦੇ ਪਿੰਡ ਦੀ ਗੱਲ ਕਰੀਏ, ਵੈਸੇ ਤਾਂ ਗੁਰਦਾਸਪੁਰ ਦੇ ਵਿੱਚ ਹੀ ਆ ਜਾਂਦਾ, ਕੋਈ ਚਾਰ ਕਿਲੋਮੀਟਰ ਜ਼ਿਆਦਾ ਨਹੀਂ ਹੁੰਦਾ, ਪਰ ਫਿਰ ਵੀ ਤੁਹਾਨੂੰ ਮੈਂ ਦੱਸ ਦਿੰਦਾ, ਪਿੰਡ ਹੈ ਜੀ ਨਜ਼ਦੀਕ, ਪਿੰਡ ਦਾ ਨਾਮ ਹੈ ਮਗਰ ਮੁੰਦੀਆਂ, ਠੀਕ ਹੈ ਜੀ। ਤੇ ਜਾ ਕੇ ਦੇਖ ਸਕਦੇ ਹੋ, ਕੋਈ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਗੱਲ ਤੁਸੀਂ ਕਰ ਲਿਓ। ਬਾਕੀ ਡਿਮਾਂਡ ਤੁਹਾਨੂੰ ਪਤਾ ਲੱਗ ਹੀ ਗਈ। ਇੱਕ ਵਾਰੀ ਡਿਮਾਂਡ ਜਿਹੜੀ ਇਹਨਾਂ ਨੇ ਪਾਈ ਹੈ ਉਹ ਆਪਣੇ ਕੋਲੇ ਚਾਲੀ ਲੱਖ ਰੁਪਈਆ ਲਾ ਕੇ ਭੇਜੀ ਹੈ। ਨੰਬਰ ਵੀ ਮਿਲ ਗਿਆ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਸਾਰੇ ਲਾਈਕ ਜਰੂਰ ਕਰ ਦਿਓ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਤੁਸੀਂ ਵੀਡੀਓ ਲਾਈਕ ਕਰਤੀ ਹੋਊਗੀ, ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਸੇ ਤਰ੍ਹਾਂ ਦੀ ਨਵੀਂ ਤੋਂ ਨਵੀਂ ਵੀਡੀਓ ਹਰ ਰੋਜ਼ ਡੇਲੀ ਦੇਖਣ ਵਾਸਤੇ। ਤੇ ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ ਕਿਸੇ ਵੀ ਏਰੀਏ ਚੋਂ, ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈ ਜੀ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਐਡ ਫਰੀ ਦੇ ਵਿੱਚ ਕਰਵਾ ਸਕਦੇ ਹੋ। ਨੰਬਰ ਆਪਣਾ ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਪਰ ਚੱਲਦਾ ਰਹਿੰਦਾ ਹੈ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ। ਆਪਣੇ ਕੋਲੇ ਅਲੱਗ-ਅਲੱਗ ਏਰੀਏ 'ਚੋਂ ਹਰ ਰੋਜ਼ ਕੋਠੀਆਂ ਘਰ ਮਕਾਨ ਆਉਂਦੇ ਰਹਿੰਦੇ ਆ, ਕਮੈਂਟ ਕਰੋ, ਆਪਾਂ ਛੇਤੀ ਤੋਂ ਛੇਤੀ ਲੈ ਕੇ ਪਹੁੰਚ ਜਾਵਾਂਗੇ। ਬਾਕੀ ਤੁਹਾਡੇ ਕਮੈਂਟਾਂ ਅਨੁਸਾਰ ਅੱਜ ਗੁਰਦਾਸਪੁਰ ਏਰੀਏ 'ਚੋਂ ਕੋਠੀ ਆਪਾਂ ਲੈ ਕੇ ਪਹੁੰਚੇ ਜੀ।